ਅਸੀਂ ਅਕਸਰ ਦੇਖਦੇ ਹਾਂ ਕਿ ਨੌਜਵਾਨ ਜਿਹੜੇ ਨੇ ਖੇਡਾਂ ਦੇ ਵਿੱਚ ਆਪਣਾ ਜੌਹਰ ਦਿਖਾਉਂਦੇ ਹੋਏ ਨਜ਼ਰ ਆਉਂਦੇ ਨੇ, ਪਰ ਕੀ ਹੋਵੇ ਜੇਕਰ 40 ਪਲੱਸ ਤੋਂ, 40 ਤੋਂ ਉੱਤੇ ਦੇ ਖਿਡਾਰੀ ਜਿਹੜੇ ਨੇ ਉਹ ਵੀ ਆਪਣੀ ਖੇਡ ਦੇ ਵਿੱਚ ਜੌਹਰ ਦਿਖਾਣ। ਅਜਿਹਾ ਹੀ ਕੁਝ ਦੇਖਣ ਨੂੰ ਮਿਲਿਆ ਪਠਾਨਕੋਟ ਦੇ ਐਸਡੀ ਸਕੂਲ ਗਰਾਊਂਡ ਦੇ ਵਿੱਚ, ਜਿੱਥੇ ਗ੍ਰੀਨਲੈਂਡ ਕ੍ਰਿਕੇਟ ਟੂਰਨਾਮੈਂਟ ਜਿਹੜਾ ਹੈ ਉਹ ਕਰਵਾਇਆ ਜਾ ਰਿਹਾ ਹੈ ਤੇ ਅੱਜ ਜਿਹੜਾ ਹੈ 40 ਤੋਂ ਵੱਧ ਦੇ ਖਿਡਾਰੀ ਜਿਹੜੇ ਨੇ ਕ੍ਰਿਕਟ ਦੇ ਅੱਜ ਆਮੋ ਸਾਹਮਣੇ ਹੋਏ ਨੇ। ਤਾਂ ਜਿਨ੍ਹਾਂ ਦੇ ਵਿੱਚ ਗੱਲਬਾਤ ਕਰਾਂਗੇ ਅਸੀਂ ਆਂਕੜਿਆਂ ਦੀ, ਕਿਸ ਕਿਸ ਟੀਮ ਨੇ ਜਿਹੜੇ ਨੇ ਕਿੰਨੇ ਰਨ ਬਣਾਏ ਨੇ ਤੇ ਕਿਸ ਟੀਮ ਨੇ ਜਿੱਤ ਹਾਸਲ ਕੀਤੀ ਹੈ। ਤਾਂ ਦੱਸ ਦਈਏ ਦੋ ਟੀਮਾਂ ਜਿਹੜੀਆਂ ਨੇ ਅੱਜ ਆਮੋ ਸਾਹਮਣੇ ਹੋਈਆਂ ਨੇ, ਦੀਨਾਨਗਰ 11 ਤੇ ਗਗਨ ਠਾਕੁਰ ਰੁਦਰਾਕਸ਼ 11 ਟੀਮ। ਦੱਸ ਦਈਏ ਦੀਨਾਨਗਰ 11 ਨੇ ਪਹਿਲੀ ਪਾਰੀ ਦੇ ਵਿੱਚ 131 ਰਨ ਬਣਾਏ ਨੇ, ਤਾਂ ਦੂਜੇ ਪਾਸੇ ਜੇਕਰ ਅਸੀਂ ਗੱਲ ਕਰੀਏ ਲਮੀਨੀ ਸਵਰਗਵਾਸੀ ਗਗਨ ਠਾਕੁਰ ਦੀ ਟੀਮ ਰੁਦਰਾਕਸ਼ 11 ਨੇ ਜਿਹੜੇ ਨੇ 132 ਰਨ ਬਣਾ ਕੇ ਆਪਣੀ ਜਿੱਤ ਹਾਸਲ ਕੀਤੀ ਹੈ। ਤੇ ਉੱਥੇ ਹੀ series man of the match ਜਿਹੜਾ ਹੈ ਸੁਮਿਤ ਮਹਾਜਨ ਨੂੰ ਦਿੱਤਾ ਗਿਆ ਹੈ ਤੇ ਰੁਦਰਾਕਸ਼ 11 ਟੀਮ ਨੇ ਜਿਹੜੇ ਨੇ ਇਹ ਟਰੋਫੀ ਜਿੱਤ ਦੀ ਆਪਣੇ ਨਾਮ ਕੀਤੀ ਹੈ ਤੇ ਟਰੋਫੀ ਹਾਸਲ ਕਰਨ ਤੋਂ ਬਾਅਦ ਉਹਨਾਂ ਨੇ ਇਹ ਜਿਹੜੀ ਜਿੱਤ ਦਾ ਜਿਹੜਾ ਸ਼੍ਰੇਅ ਹੈ ਉਹ ਸਵਰਗਵਾਸੀ ਗਗਨ ਠਾਕੁਰ ਨੂੰ ਦਿੱਤਾ। ਉਹਨਾਂ ਨੇ ਕਿਹਾ ਕਿ ਉਹਨਾਂ ਦੇ ਆਸ਼ੀਰਵਾਦ ਸਦਕਾ ਹੀ ਅਸੀਂ ਅਜਿਹੇ ਉਪਰਾਲੇ ਕਰਦੇ ਆ ਰਹੇ ਹਾਂ ਤੇ ਅੱਗੇ ਵੀ ਕਰਦੇ ਰਹਾਂਗੇ। ਤੇ ਉੱਥੇ ਹੀ ਰਨਰ ਅਪ ਟੀਮ ਜਿਹੜੀ ਹੈ ਦੀਨਾਨਗਰ 11 ਨੂੰ ਰਨਰ ਅਪ ਟੀਮ ਦਾ ਖਿਤਾਬ ਜਿਹੜਾ ਹੈ ਉਹ ਦਿੱਤਾ ਗਿਆ ਹੈ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਇਸ ਮੌਕੇ ਤੇ ਜਿਹੜੇ ਨੇ ਉਹ ਸੰਜੀਵ ਬੈਂਸ, ਜੋ ਕਿ ਦੀਨਾਨਗਰ 11 ਦੇ ਖਿਡਾਰੀ ਨੇ, ਉਹਨਾਂ ਦੇ ਵੱਲੋਂ ਵੀ ਜਿਹੜਾ ਹੈ ਸਵਰਗਵਾਸੀ ਗਗਨ ਠਾਕੁਰ ਦੀ ਟੀਮ ਰੁਦਰਾਕਸ਼ 11 ਨੂੰ ਦਿਲੋਂ ਵਧਾਈ ਦਿੱਤੀ ਗਈ ਹੈ ਤੇ ਉਹਨਾਂ ਨੇ ਕਿਹਾ ਹੈ ਕਿ ਅਸੀਂ ਸਾਰੇ ਖਿਡਾਰੀਆਂ ਦਾ ਦਿਲੋਂ ਧੰਨਵਾਦ ਕਰਨੇ ਹਾਂ, ਖਾਸ ਕਰਕੇ ਗ੍ਰੀਨਲੈਂਡ ਕ੍ਰਿਕੇਟ ਟੂਰਨਾਮੈਂਟ ਦਾ, ਜਿਨ੍ਹਾਂ ਨੇ ਸਾਨੂੰ ਮੌਕਾ ਦਿੱਤਾ ਹੈ ਤੇ ਅਸੀਂ ਕਿਤੇ ਨਾ ਕਿਤੇ ਉਦਾਹਰਣ ਜਿਹੜੀ ਹੈ ਉਹ ਨੌਜਵਾਨਾਂ ਦੇ ਲਈ ਵੀ ਜਿਹੜੀ ਇੱਕ ਸੈੱਟ ਕੀਤੀ ਹੈ, ਬਣਾਈ ਹੈ ਕਿ ਨਸ਼ਿਆਂ ਤੋਂ ਦੂਰ ਰਹਿ ਕੇ ਖੇਡਾਂ ਦੇ ਵੱਲ ਰੁਝਾਨ ਦਿੱਤਾ ਜਾ ਸਕਦਾ ਹੈ, ਤਾਂ ਜੋ ਤੁਹਾਡਾ ਆਉਣ ਵਾਲਾ ਸਮਾਂ ਵੀ ਬਿਹਤਰ ਹੋਵੇ। ਤੇ ਆਓ ਦੇਖ ਲੈਂਦੇ ਤਸਵੀਰਾਂ, ਕਿਸ ਤਰ੍ਹਾਂ ਦੇ ਨਾਲ ਇੱਕ ਸਪਿਰਿਟ ਜਿਹੜਾ ਹੈ ਉਹ ਖਿਡਾਰੀਆਂ ਦਾ ਦੇਖਣ ਨੂੰ ਮਿਲਿਆ ਹੈ ਤੇ ਕਿਸ ਤਰ੍ਹਾਂ ਦੇ ਨਾਲ ਜਿੱਤ ਦੀ ਖੁਸ਼ੀ ਜਿਹੜੀ ਹੈ ਉਹ ਦੇਖਣ ਨੂੰ ਮਿਲੀ ਹੈ।
ਅਸੀਂ ਰੁਦਰਾਕਸ਼ ਕ੍ਰਿਕਟ ਕਲੱਬ ਦੀ ਪੂਰੀ ਟੀਮ ਗ੍ਰੀਨਲੈਂਡ ਕ੍ਰਿਕਟ ਕਲੱਬ ਦਾ ਪੂਰਾ ਧੰਨਵਾਦ ਕਰਦੇ ਹਾਂ। ਇਹਨਾਂ ਨੇ ਪਿਛਲੇ ਕੁਝ ਸਮੇਂ ਤੋਂ ਇੱਕ ਇਨੀਸ਼ੀਏਟਿਵ ਲਿਆ ਸੀ 40 ਪਲੱਸ, ਜਿਹੜੇ ਕਿ ਕਾਫੀ ਮਤਲਬ ਇੱਕ ਏਜ ਹੁੰਦੀ ਹੈ ਕਿ ਜਿਸ ਬੈਂਚਮਾਰਕ ਹੁੰਦਾ ਕਿ ਜਿੱਦਾਂ ਸਰੀਰਿਕ ਫਿਟਨੈਸ ਥੋੜ੍ਹੀ ਜਿਹਨਾਂ ਦੀ ਦਿੱਕਤ ਆਉਣ ਲੱਗ ਪੈਂਦੀ ਹੈ, ਕਿਉਂਕਿ ਕ੍ਰਿਕਟ ਜਿਹੜੀ ਸਪੋਰਟਸ ਕੋਈ ਵੀ ਮੰਨੀ ਜਾਂਦੀ ਹੈ, ਯੰਗ ਪਲੇਅਰਸ ਹੀ ਮੰਨੀ ਜਾਂਦੀ ਹੈ। ਇਹਨਾਂ ਨੇ ਇਨੀਸ਼ੀਏਟਿਵ ਲਿਆ ਸੀ ਜਿਹੜੇ ਪਲੇਅਰ ਮੈਚ ਛੱਡ ਚੁੱਕੇ ਆ ਉਹ ਦੁਬਾਰਾ ਵਾਪਸ ਗਰਾਊਂਡ ਦੇ ਵਿੱਚ ਆਉਣ, ਔਰ ਇਹਨਾਂ ਦਾ ਇਨੀਸ਼ੀਏਟਿਵ ਲਗਭਗ ਤੀਸਰੇ ਸਾਲ ਕਾਮਯਾਬ ਹੁੰਦਾ ਦਿਖਾਈ ਦੇ ਰਿਹਾ। ਬਹੁਤ ਹੀ ਸ਼ਾਨਦਾਰ ਟੂਰਨਾਮੈਂਟ ਕਰਾਇਆ ਇਹਨਾਂ ਨੇ। ਅੱਜ ਜਿਹੜੇ ਸਾਡੇ ਕੀ ਪ੍ਰੈਜ਼ੀਡੈਂਟ ਗਗਨ ਠਾਕੁਰ ਜੀ, ਜਿਨ੍ਹਾਂ ਦੇ ਨਾਮ ਦੇ ਉੱਤੇ ਅੱਜ ਟੀਮ ਐਂਟਰ ਹੋਈ ਸੀ ਸਾਡੀ, ਫਾਈਨਲ ਵਿਜੇਤਾ ਰਹੀ ਹੈ ਔਰ ਬਹੁਤ ਖੁਸ਼ੀ ਦਾ ਦਿਨ ਹੈ ਅੱਜ ਸਾਡੇ ਲਈ। ਹਾਲਾਂਕਿ ਗਮ ਵੀ ਹੈ ਕਿ ਸਾਡੇ ਪ੍ਰਧਾਨ ਜੀ ਸਾਡੇ ਵਿੱਚ ਨਹੀਂ ਹੈ, ਪਰ ਅੱਜ ਦੀ ਜਿਹੜੀ ਜਿੱਤ ਹੈ ਉਹਨਾਂ ਨੂੰ ਸਮਰਪਿਤ ਕੀਤੀ ਜਾਂਦੀ ਹੈ। ਔਰ ਮੈਂ ਬਹੁਤ ਬਹੁਤ ਸ਼ੁਕਰੀਆ ਅਦਾ ਕਰਦਾ ਇੱਕ ਵਾਰ ਫਿਰ ਰੁਦਰਾਕਸ਼ ਵੱਲੋਂ ਕਿ ਗ੍ਰੀਨਲੈਂਡ ਕ੍ਰਿਕਟ ਕਲੱਬ ਇਸੇ ਤਰ੍ਹਾਂ ਦੇ ਜਿਹੜੇ ਉਪਰਾਲੇ ਉਹ ਕਰਦੇ ਰਹਿਣ ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕਿ ਯੁਵਾ ਵੀ ਇਸ ਚੀਜ਼ ਵੱਲ ਦੇਖ ਕੇ ਪ੍ਰੇਰਿਤ ਹੋਣ, ਤਾਂ ਕਿ ਜਿਹੜੇ ਯੰਗ ਪਲੇਅਰ ਜਿਹੜੇ ਘਰਾਂ 'ਚ ਬੈਠ ਜਾਂਦੇ ਨੇ, ਨਸ਼ੇ ਵੱਲ ਚੱਲ ਜਾਂਦੇ ਨੇ, ਉਹ ਇਸ ਚੀਜ਼ ਦੇ ਉੱਤੇ ਪ੍ਰੇਰਿਤ ਹੋ ਕੇ ਖੇਡਾਂ ਦੇ ਵੱਲ ਵਧਣ। ਧੰਨਵਾਦ।
ਤਾਂ ਉਹਨਾਂ ਦੀ ਟੀ-ਸ਼ਰਟਾਂ ਦੇ ਉੱਤੇ ਫੋਟੋਆਂ ਵੀ ਦੇਖੀਆਂ ਗਈਆਂ ਪ੍ਰਧਾਨ ਜੀ, ਕੀ ਸਮਝਦੇ ਹੋ ਪ੍ਰੇਰਨਾ ਸਰੋਤ ਰਹੇ ਜਿਹੜਾ ਤੁਹਾਡੀ ਜਿੱਤ ਲਈ?
ਜੀ ਬਿਲਕੁਲ ਜੀ ਬਿਲਕੁਲ। ਮੈਂ ਇਹੀ ਗੱਲ ਕਹਿਣਾ, ਉਹ ਜਿਹਨਾਂ ਦੀ ਜਿਹੜੀ ਫੋਟੋਜ਼ ਜਿਹੜੇ ਟੀ-ਸ਼ਰਟ ਦੇ ਉੱਪਰ ਲੱਗਦੀ ਹੈ, ਅੱਜ ਵੀ ਲੱਗਦਾ ਕਿ ਸਾਡੇ ਦਿਲਾਂ ਦੇ ਵਿੱਚ ਹੀ ਹੈ ਔਰ ਸਾਡੇ ਵਿੱਚ ਮੌਜੂਦ ਹੈ। ਮਤਲਬ ਅੱਜ ਵੀ ਇੱਦਾਂ ਜਿੱਦਾਂ ਉਹਨਾਂ ਨੇ ਅਨਾਉਂਸ ਕੀਤਾ, ਸਾਨੂੰ ਇਉਂ ਲੱਗਾ ਕਿ ਸਾਡੇ ਪ੍ਰਧਾਨ ਜੀ ਸਾਡੇ ਨਾਲ ਹੀ ਹੈ ਔਰ ਉਹ ਹਮੇਸ਼ਾ ਸਾਡੇ ਨਾਲ ਹੀ ਰਹਿਣਗੇ, ਹਮੇਸ਼ਾ ਸਾਡੇ ਦਿਲਾਂ ਦੇ ਵਿੱਚ ਤਾਜ਼ਾ ਰਹਿਣਗੇ।
ਸਭ ਤੋਂ ਪਹਿਲੇ ਤਾਂ ਮੈਂ ਲਵੀਨੀ ਕ੍ਰਿਕਟ ਟੀਮ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਜਿਨ੍ਹਾਂ ਨੇ ਅੱਜ ਬਹੁਤ ਵਧੀਆ ਖੇਲਿਆ ਤੇ ਉਹਨਾਂ ਜਿੱਤ ਪ੍ਰਾਪਤ ਕੀਤੀ ਹੈ। ਬਹੁਤ ਬਹੁਤ ਮੁਬਾਰਕਾਂ ਚੈਂਪੀਅਨ ਟੀਮ ਨੂੰ। ਦੂਜੇ ਗ੍ਰੀਨਲੈਂਡ ਕ੍ਰਿਕਟ ਕਲੱਬ ਦਾ ਬਹੁਤ ਬਹੁਤ ਧੰਨਵਾਦ ਹੈ, ਜਿਹੜੇ ਸਾਨੂੰ ਹਰ ਸਾਲ ਪਲੱਸ 40 ਵਾਲਿਆਂ ਨੂੰ ਮੌਕਾ ਦਿੰਦੇ ਨੇ ਉਹ, ਔਰ ਆਪਣੇ ਰੁਝੇਵੇਂ ਕੱਢ ਕੇ ਜਿਹੜੇ ਭਰਾ ਆਪਸ ਵਿੱਚ ਮਿਲਦੇ ਨੇ, ਇਹਨਾਂ ਦਾ ਬੜਾ ਵਧੀਆ ਐਫਰਟ ਹੈ। ਤੇ ਮੈਂ ਫਿਰ ਤੋਂ ਸਾਰੇ ਹੀ ਕ੍ਰਿਕਟ ਕਲੱਬ ਨੂੰ ਮੈਂ ਧੰਨਵਾਦ ਕਰਨਾ, ਜਿਹੜੇ ਸਾਨੂੰ ਸਾਰੇ ਹਰ ਸਾਲ ਇਹ ਮੌਕਾ ਦਿੰਦੇ ਨੇ। ਔਰ ਭਰਾ, ਮੈਨੂੰ ਲੱਗਦਾ ਵੀ ਜਿਹੜੇ ਅੱਜ ਦੀ ਜਨਰੇਸ਼ਨ ਆ, ਉਹਨਾਂ ਨੂੰ ਇੱਕ ਸਬਕ ਲੈਣਾ ਚਾਹੀਦਾ ਸੀਨੀਅਰਾਂ ਵਾਂਗੂ ਵੀ ਜਿਹੜੇ ਨਸ਼ੇ ਆ ਮੋਬਾਈਲਾਂ ਦੇ, ਇਹਨਾਂ ਕਾਰੋਬਾਰ ਤੋਂ ਥੋੜ੍ਹੀ ਦੂਰ ਹੋ ਕੇ ਥੋੜ੍ਹਾ ਸਪੋਰਟਸ ਵੱਲ ਵੀ ਧਿਆਨ ਦੇਣਾ ਚਾਹੀਦਾ। ਫਿਰ ਤੋਂ ਮੈਂ ਖਾਸ ਕਰਕੇ ਗ੍ਰੀਨਲੈਂਡ ਕ੍ਰਿਕਟ ਕਲੱਬ ਦਾ ਧੰਨਵਾਦ ਕਰਨਾ, ਜਿਹੜੇ ਸਾਨੂੰ ਹਰ ਸਾਲ ਇਹ ਮੌਕਾ ਦਿੰਦੇ ਨੇ ਔਰ ਪਰਿਵਾਰ ਵਾਂਗੂ ਸਾਨੂੰ ਇਕੱਠੇ ਹੋਣ ਦਾ ਮੌਕਾ ਦਿੰਦੇ ਆ। ਬਹੁਤ ਬਹੁਤ ਧੰਨਵਾਦ ਇਹਨਾਂ ਦਾ।
ਲਗਾਤਾਰ ਤਿੰਨ ਮੈਚ ਜਿੱਤੇ ਤੇ ਸਾਡਾ ਜਿਹੜਾ ਲਾਸਟ ਫਾਈਨਲ ਮੁਕਾਬਲਾ ਸੀ, ਦੀਨਾਨਗਰ ਬ੍ਰਹਮਪੁਰ ਨਾਲ ਸੀ। ਬਹੁਤ ਵਧੀਆ ਟੀਮ ਸੀਗੀ, ਪਿਛਲੇ ਸਾਲ ਦੀ ਵੀ ਫਾਈਨਲਿਸਟ ਸੀਗੀ, ਇਸ ਸਾਲ ਸਾਡੇ ਨਾਲ ਫਾਈਨਲ ਦੇ ਵਿੱਚ ਹੈ। ਉਹਨਾਂ ਨੇ 131 ਕੁ ਰਨ ਬਣਾਏ ਸੀਗੇ, ਅਸੀਂ ਜਿਹੜੇ ਕਿ ਹੱਸ ਕੇ 16 ਓਵਰਾਂ 'ਚ ਮਾਰ ਲਏ।
ਕਿੰਨੇ ਪਲੱਸ ਦਾ, 40 ਪਲੱਸ ਦਾ ਮੈਚ ਦੇਖਣ ਨੂੰ ਮਿਲਿਆ? ਕਿਉਂਕਿ ਦਰਸ਼ਕਾਂ ਦੇ ਵਿੱਚ ਕਾਫੀ ਹੈ ਕਿ ਨੌਜਵਾਨ ਪੀੜ੍ਹੀ ਜਿਹੜੀ ਉਹ ਨਸ਼ੇ ਵੱਲ ਜ਼ਿਆਦਾ ਹੈ ਔਰ ਰੁਝਾਨ ਉਹਨਾਂ ਦਾ ਖੇਲ ਵੱਲ ਜ਼ਿਆਦਾ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਲਈ ਇਹੀ ਮੈਸੇਜ ਹੈ ਕਿ ਅਗਰ 40 ਪਲੱਸ ਵਾਲਾ ਖੇਲ ਸਕਦਾ ਹੈ, ਤੁਸੀਂ ਤੇ ਹਲੇ ਖੇਲਣ ਦੀ ਉਮਰ ਹੈ ਤੁਹਾਡੀ, ਤੁਹਾਡੇ ਕੋਲ ਤੇ ਕੈਰੀਅਰ ਹੈਗਾ। ਸਾਡਾ ਤੇ ਕੈਰੀਅਰ ਨਹੀਂ ਹੈ, ਤੁਹਾਡੇ ਕੋਲ ਤੇ ਅੱਗੇ ਖੇਲਾਂ ਦੇ ਵਿੱਚ ਕੈਰੀਅਰ ਹੈਗਾ।
ਤੇ ਕਿਹਨਾਂ ਦੇ ਨਾਂ ਦੇ ਉੱਤੇ ਜਿਹੜੀ ਹੈ ਅੱਜ ਦਾ ਮੈਚ ਜਿਹੜਾ ਤੁਹਾਡੀ ਟੀਮ?
ਅਸੀਂ ਗਗਨ ਠਾਕੁਰ ਜੀ ਦੇ ਨਾਂ ਤੇ ਇਹ ਕੱਪ ਟੀਮ ਐਂਟਰ ਕਰਾਈ ਸੀ ਤੇ ਉਹਨਾਂ ਦੀ ਹੀ ਯਾਦ ਦੇ ਵਿੱਚ ਇਹ ਟੀਮ ਹਮੇਸ਼ਾ ਐਂਟਰ ਹੁੰਦੀ ਰਹੇਗੀ।
ਤੁਹਾਨੂੰ ਮੈਨ ਆਫ the match ਔਰ ਮੈਨ ਆਫ the series ਮਿਲੀ ਹੈ।
ਉਹਦੇ ਲਈ ਮੈਂ ਸ਼ੁਕਰ
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।